ਛੰਨਾ ਵਾਲਾ ਭੂਰੀ ਅੱਜ ਮਠੱਡਿਆਂ ਦੇ ਮੇਲੇ ਤੇ ਆ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। Welcome ਹੈ ਜੱਗਾ ਜੰਡੀਆਂ ਵਾਲਾ, ਸ਼ਰਨਾ ਡੱਗੁਰਮਾ ਆ ਵੀ ਭੂਰੀ, ਤੇਰਾ ਇੰਤਜ਼ਾਰ ਹੈ, ਤੈਨੂੰ ਰੁਕਣ ਦੀ ਲੋੜ ਨਹੀਂ ਨੌਜਵਾਨ, ਤੇਰਾ ਤਾਂ ਦੁਨੀਆ ਅੱਡੀਆਂ ਚੱਕ ਚੱਕ ਇੰਤਜ਼ਾਰ ਕਰ ਰਹੀ ਹੈ। ਅੱਜ ਦੇ ਟਾਈਮ ਦਾ ਇਹ ਵਰਲਡ ਦਾ ਟੌਪ ਦਾ ਰੇਡਰ ਹੈ ਮੇਰੇ ਵੀਰੋ, ਗੁਰਦੀਪ ਸਿੰਘ ਭੂਰੀ ਛੰਨਾ ਵਾਲਾ ਅੱਜ ਮਠੱਡਿਆਂ ਦੇ ਕੱਪ ਤੇ ਆਇਆ। ਅੱਜ ਦੇ ਟਾਈਮ ਦਾ ਵੱਡਾ ਮੱਲ ਹੈ। ਲੈ ਵੀ ਭੂਰੀ, ਜੀ ਆਇਆਂ ਨੂੰ ਹੈ, ਇੱਕ ਵਾਰੀ ਫਤਿਹ ਸਾਂਝੀ ਕਰਦੇ, ਤਾੜੀਆਂ ਮਾਰ ਦਿਓ ਜ਼ੋਰਦਾਰ। ਦੇਖ ਭੂਰੀ, ਇਹ ਦੁਨੀਆ ਪਿਆਰ ਕਰਦੀ ਹੈ ਤੇਰੀ ਖੇਡ ਨੂੰ। ਕਈਆਂ ਸਾਲਾਂ ਬਾਅਦ ਪੰਜਾਬ ਦੇ ਵਿੱਚ ਵਾਪਸੀ ਹੋਈ ਹੈ। ਜੀ ਆਇਆਂ ਨੂੰ ਹੈ, ਦੁਨੀਆ ਦਾ ਟੌਪਰ ਹੈ, ਤੇਰੇ ਤੋਂ ਬਹੁਤ ਵੱਡੀਆਂ ਆਸਾਂ ਨੇ, ਤੂੰ ਵੱਡਾ ਮੱਲ ਹੈ, ਤੂੰ ਰੁਸਤਮ ਹੈ ਅੱਜ ਦੇ ਟਾਈਮ ਦਾ। ਦੁਨੀਆ ਚਾਹੁੰਦੀ ਪੰਜਾਬ ਦੇ ਵਿੱਚ ਤੇਰੀ ਕਬੱਡੀ ਵੇਖਣੀ। ਮੈਂ ਕਿਹਾ ਭੂਰੀ ਆਇਆ ਤੇ ਤੇਰੇ ਬੋਲ ਨਾ ਹੋਣ, ਇਹ ਗੱਲ ਹੋ ਨਹੀਂ ਸਕਦੀ।
ਦਿਲੋਂ ਦੁਆਵਾਂ ਨੇ। ਲੋਕੀ ਅੱਡੀਆਂ ਚੁੱਕ ਚੁੱਕ ਕੇ ਰੋਜ਼ ਹੀ ਵੇਂਹਦੇ ਸਨ ਵੀ ਉਹ ਕਿਹੜਾ ਦਿਨ ਹੋਵੇਗਾ, ਉਹ ਕਿਹੜੀ ਤਰੀਕ ਹੋਣੀ ਹੈ, ਉਹ ਕਿੱਦਾਂ ਦਾ ਸਮਾਂ ਹੋਣਾ ਹੈ। ਆਓ ਕਿਵੇਂ ਭੂਰੀ ਪੁੱਜ ਗਿਆ। ਇਹ ਸੰਦਲੀ ਸੰਦਲੀ ਪੈੜਾਂ ਨੇ, ਪੈੜਾਂ ਨੇ ਕਿੰਨਾਂ ਦੀਆਂ, ਉਹ ਵੀ ਆ ਗਏ ਸਾਨੂੰ ਉਡੀਕਾਂ ਸੀ ਜਿਨ੍ਹਾਂ ਦੀਆਂ। ਆਓ ਕਿਵੇਂ ਛੰਨਾ ਵਾਲਾ ਛੰਨਾ ਵਾਲਾ ਛੰਨਾ ਵਾਲਾ ਛੰਨਾ ਵਾਲਾ ਹੋਈ ਪਈ ਹੈ।
ਦੁਨੀਆ ਦੇ ਵਿੱਚ ਹੋਈ ਪਈ ਹੈ। ਹਰ ਰੋਜ਼ ਹੀ ਮੇਲੇ ਤੇ ਭੂਰੀ ਜੱਗੇ ਬਾਈ ਨੂੰ ਜਾਂ ਬੈਲੀ ਬਰਨਾਲੇ ਨੂੰ ਪੁੱਛਣਾ ਵੀ ਭੂਰੀ ਕਦੋਂ ਆਊਗਾ, ਇਹਨਾਂ ਨੇ ਕਹਿਣਾ ਦੋ ਕੁ ਦਿਨ ਰੁਕ ਜਾ, ਦੋ ਕੁ ਦਿਨ ਰੁਕ ਜਾ। ਤੇ ਭੂਰੀ ਮੇਰੇ ਵੀਰੋ ਅੱਜ ਮਠੱਡਿਆਂ ਦੇ ਵਿੱਚ ਸੁੱਖਾ ਜੀ ਤੁਹਾਡੇ ਮੇਲੇ ਤੇ ਦੁਨੀਆ ਨੇ ਦਰਸ਼ਨ ਕਰ ਲਏ ਹੈ। ਸਾਰਿਆਂ ਦਾ ਧੰਨਵਾਦ।